ਮੰਡੀ ਲਾਧੂਕਾ ਵਿਖੇ ਅੱਜ ਦੁਪਹਿਰ ਨੂੰ ਮਿੱਟੀ ਦੀ ਟਰੈਕਟਰ ਟਰਾਲੀ ਤਿੰਨ ਵਿਅਕਤੀਆਂ ਵਿੱਚ ਜਾ ਵੱਜੀ, ਜੋ ਕਿ ਤਿੰਨੋਂ ਆਪਸ ਵਿੱਚ ਮਾਮੇ ਭੂਆ ਦੇ ਪੁੱਤਰ ਸੀ, ਜਿਨ੍ਹਾਂ ਵਿੱਚ ਇੱਕ ਦਾ ਵਿਆਹ ਦਸ ਦਿਨ ਪਹਿਲਾਂ ਹੋਇਆ ਸੀ, ਮੌਤ ਹੋ ਗਈ ਹੈ ਅਤੇ ਦੋ ਗੰਭੀਰ ਜ਼ਖਮੀ ਹਨ। ਤੁਸੀਂ ਸਕਰੀਨ ਤੇ ਵੇਖੋ ਵੀ ਕਿਸ ਤਰ੍ਹਾਂ ਮਾਪੇ ਅਤੇ ਰਿਸ਼ਤੇਦਾਰ ਵਿਲਕ ਰਹੇ ਹਨ, ਚੀਕਾਂ ਮਾਰ ਰਹੇ ਹਨ, ਕਿਉਂਕਿ ਉਹਨਾਂ ਦਾ ਕਹਿਣਾ ਹੈ ਵੀ ਉਹ ਆਪਣੀ ਸਾਈਡ ਤੇ ਜਾ ਰਹੇ ਸੀ ਅਤੇ ਇੱਕ ਭੱਠੇ ਦੇ ਮਿੱਟੀ ਲੈ ਕੇ ਜਾ ਰਹੇ ਟਰੈਕਟਰ ਟਰਾਲੀ ਇੱਕ ਸਾਈਡ ਤੋਂ ਆ ਕੇ ਉਹਨਾਂ ਵਿੱਚ ਵੱਜੀ, ਜਿਸ ਵਿੱਚ ਇੱਕ ਦਸ ਦਿਨ ਪਹਿਲਾਂ ਵਿਆਹੇ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਸਕਰੀਨ ਤੇ ਤੁਸੀਂ ਫਾਈਲ ਫੋਟੋ ਵੇਖ ਰਹੇ ਹੋ ਵੀ ਦਸ ਦਿਨ ਪਹਿਲਾਂ ਸਿਹਰੇ ਨਾਲ ਬੰਨਿਆ ਚਿਹਰਾ ਹੈ, ਜਿਸ ਦੀ ਮੌਤ ਹੋ ਜਾਣ ਦੀ ਖਬਰ ਮਿਲੀ ਹੈ ਅਤੇ ਹਰ ਪਾਸੇ ਹੀ ਗਮ ਦਾ ਮਾਹੌਲ ਫੈਲ ਗਿਆ ਅਤੇ ਹਰ ਕੋਈ ਰੋ ਰਿਹਾ ਹੈ। ਤਿੰਨਾਂ ਭਰਾਵਾਂ ਦੇ ਵਿੱਚ ਬਚੇ ਇੱਕ ਭਰਾ, ਜੋ ਤੁਸੀਂ ਵੇਖ ਰਹੇ ਹੋ ਵੀ ਹਾਲਾਤ ਜ਼ਖਮੀ ਨੇ, ਫੜ ਕੇ ਤੋਰਿਆ ਜਾ ਰਿਹਾ। ਉਹਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਚੜਾ ਦਿੱਤਾ ਏ ਉੱਤੇ।
ਕਿੱਥੇ ਕਰਕੇ ਹੋਇਆ ਜੀ ਐਕਸੀਡੈਂਟ?
ਲਾਧੂਕਾ।
ਅੱਛਾ, ਕਿਵੇਂ ਹੋਇਆ ਹਾਦਸਾ ਜੀ ਇਹ?
ਹਾਏ ਵੇ ਵੀਰਾ, ਮੈਂ ਤਾਂ ਹੁਣ ਆਂਦੀ ਪਈਆਂ ਸੁਣ ਤੇ ਇਹ ਆਦੇ ਅਸੀਂ ਸੜਕ ਅਹ ਸਿੱਧੇ ਆਂਦੇ ਪਨੇ, ਸੜਕ ਸੜਕ ਤੋਂ ਕ੍ਰਾਸ ਕਰਨ ਵਾਲੇ ਨੂੰ ਉੱਤੇ ਟਰਾਲਾ ਚੜਾ ਦਿੱਤਾ ਮਿੱਟੀ ਵਾਲਾ।
ਹੂੰ ਅੱਛਾ ਜੀ।
ਹਾਂ, ਮਿੱਟੀ ਪੱਠੇ ਤੇ ਮਿੱਟੀ ਦਿੰਦਾ, ਮੁੜ ਫ- ਮਾਰ ਤੇ ਭਜਾ ਗਿਆ ਏ।
ਅੱਛਾ, ਮੌਕੇ ਤੇ ਭੱਜ ਗਿਆ?
ਮੌਕੇ ਤੇ ਭੱਜ ਗਿਆ, ਨਹੀਂ ਫੜ ਲਿਆ ਨੇ, ਉੱਥੇ ਪੈਟਰੋਲ ਪੰਪ ਕੋਲੇ ਫੜ ਲਿਆ ਨੇ।
ਅੱਛਾ, ਤੇ ਮੁੰਡਾ ਜਿਹੜਾ ਇਹਦੀ ਮੌਤ ਹੋਈ ਉਹਦਾ ਕੀ ਨਾਂ ਸੀਗਾ?
ਮਨਜੀਤ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਤਾਂ ਜੇ ਕਿੰਨੀ ਉਮਰ ਹੈ ਆਪਣੇ ਮਨਜੀਤ ਦੀ? ਪੱਚੀ ਸਾਲ ਦਾ ਮੁੰਡਾ ਹੈ ਸਾਰਾ, ਦਸ ਬਾਰਾਂ ਦਿਨ ਹੋਏ ਨੇ ਵਿਆਹ ਹੋਏ ਨੂੰ ਉਹਦੇ।
ਅੱਛਾ।
ਦੋਵੇਂ ਭਰਾ ਤਾਏ ਚਾਚੇ ਦੇ, ਇੱਕ ਵੱਡੇ ਭਰਾ ਦਾ ਮੁੰਡਾ, ਇੱਕ ਛੋਟੇ ਭਰਾ ਦਾ, ਇੱਕ ਭੂਆ ਦਾ ਮੁੰਡਾ, ਤਿੰਨ ਜਣੇ ਨੇ।
ਹੂੰ ਕਿੱਥੇ ਜਾ ਰਹੇ ਸੀਗੇ?
ਹਾਂਜੀ?
ਜਾ ਕਿੱਥੇ ਰਹੇ ਸੀਗੇ?
ਆਪਦੇ ਘਰ ਨੂੰ ਜਾ ਰਹੇ ਸੀ ਲਾਧੂ ਵਾਲੇ ਅੱਡੇ ਤੋਂ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਨਸਾਫ ਦੀ ਮੰਗ ਕਰਨੇ ਹੈ, ਇਨਸਾਫ ਹੋਣਾ ਚਾਹੀਦਾ। ਜਿਹੜਾ ਇੰਨ- ਇੰਨੀ ਅਣਗਹਿਲੀ ਨਾਲ ਵਹੀਕਲ ਚਲਾ ਰਿਹਾ, ਕਿਉਂ ਅਣਗਹਿਲੀ ਨਾਲ ਚਲਾ ਰਿਹਾ ਏ?
ਜਿਹੜੇ ਦੂਜੇ ਸੀ ਉਹਨਾਂ ਦੇ ਕੀ ਨਾਂ ਸੀਗੇ ਜੀ?
ਇੱਕ ਹਰੀ ਚਾ ਹਰੀ ਸਿੰਘ।
ਤੇ ਦੂਜੇ ਦਾ ਜੀ?
ਦੂਜੇ ਮੁੰਡੇ ਦੇ ਨਾਂ ਦਾ ਨਹੀਂ ਪਤਾ, ਸੁਨੀਲ ਨਾਮ ਹੈ ਉਹਦਾ।
ਠੀਕ ਨੇ ਉਹ?
ਪਤਾ ਨਹੀਂ ਵੀਰੇ, ਮੈਂ ਹੁਣ ਪਹੁੰਚਦੀ ਪਈ ਆਂ, ਮੈਂ ਨਹੀਂ ਵੇਖਿਆ ਸਾਨੂੰ ਤਾਂ।
ਠੀਕ ਨੇ। ਠੀਕ ਆਪਣਾ।
ਸੁਨੀਲ ਸਿੰਘ ਜੀ।
ਅੱਛਾ, ਕੀ ਹਾਦਸਾ ਕੀ ਵਾਪਰਿਆ ਜੀ ਇਹ?
ਜੀ ਐਕਸੀਡੈਂਟ ਹੋਇਆ ਸੀ ਲਾਧੂਕਾ ਮੰਡੀ ਕੋਲ।
ਕਿਵੇਂ ਵਾਪਰਿਆ ਜੀ ਇਹ?
ਅਸੀਂ ਚੱਲੇ ਸੀ ਉਧਰ ਮੰਡੀ ਵਾਲੀ ਸਾਈਡ ਤੇ ਇੱਕ ਟਰੈਕਟਰ ਸੀਗਾ ਗਾ, ਅਸੀਂ ਚਲਾਈ ਜਾਂਦਾ ਸੀ ਮੁੰਡਾ ਤੇ ਉਹਨੇ ਸਾ- ਅਸੀਂ ਸਿੱਧਾ ਚੱਲੇ, ਉਹ ਵੀ ਐਂ ਅੱਗੇ ਹੀ ਚੱਲਿਆ ਸੀ, ਉਹਨੇ ਇੱਕ ਕੱਟ ਮਾਰਾ, ਸਾਡੇ ਵਿੱਚ ਵੱਜਿਆ ਟਰੈਕਟਰ ਆ ਕੇ।
ਹੂੰ। ਹੂੰ। ਅੱਛਾ ਜੀ।
ਤੇ ਫਿਰ ਅਸੀਂ ਇੱਧਰ ਡਿੱਗ ਪਏ, ਫਿਰ ਉਹ ਟਰਾ ਇੱਧਰ ਡਿੱਗੇ, ਇੱਧਰ ਆਟੋ ਵੱਜੀ ਸੀ, ਆਟੋ 'ਚ ਵੱਜੇ, ਫਿਰ ਇੱਧਰ ਡਿੱਗ ਪਏ।
ਹੂੰ।
ਫਿਰ ਮੈਂ ਤਾਂ ਸਾਹਮਣੇ ਸੀ, ਉਹ ਦੋਨੋਂ ਇੱਧਰ ਗਏ, ਉਹਨਾਂ ਤੇ ਟਰਾਲੀ ਚੜ੍ਹ ਗਈ ਦੋਨਾਂ ਤੇ।
ਅੱਛਾ।
ਇਹਦੇ ਤੇ ਟਰਾਲੀ ਮੇਰੇ ਆ ਬਾਂਹ ਚੜੀ ਸੀ।
ਅੱਛਾ, ਇਹ ਕਿੱਥੇ ਹਾਦਸਾ ਕਿੱਥੇ ਹੋਇਆ?
ਲਾਧੂਕਾ ਮੰਡੀ ਨਹੀਂ ਹੈਗੀ ਅਨਾਜ ਮੰਡੀ, ਉੱਥੇ।
ਹਾਂਜੀ ਹਾਂਜੀ। ਅੱਛਾ, ਤੇ ਕਿੰਨੇ ਵਜੇ ਦਾ ਹਾਦਸਾ ਹੈ?
ਹਾਂਜੀ।
ਹਾਦਸਾ ਕਿੰਨੇ ਵਜੇ ਦਾ ਹੈ?
ਹਾਦਸਾ ਦੋ ਕੁ ਵਜੇ ਦਾ ਸੀ।
ਤੇ ਕਿੱਥੋਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਅਸੀਂ ਪਿੰਡੋਂ ਮੰਡੀ ਜਾ ਰਹੇ ਸੀ।
ਅੱਛਾ, ਤੇ ਟਰਾਲੀ ਵਾਲਾ ਕੌਣ ਸੀਗਾ?
ਹਾਂਜੀ। ਟਰਾਲੀ ਵਾਲਾ ਮੁੰਡਾ ਸੀਗਾ ਸੀ, ਉਹ ਉਹਨਾਂ ਪਕੜ ਲਿਆ ਮੁੰਡਿਆਂ ਨੇ ਤਾਂ।
ਹੂੰ
ਐਡਾ ਕਿ ਭੱਠੇ ਦਾ ਸੀ।
ਐਡਾ ਸੀ, ਐਚ ਐਚ ਬੱਠਾ ਸੀ, ਐਚ ਐਚ ਬੱਟੇ ਕੋਲ ਆਇਆ ਸੀ।
ਅੱਛਾ, ਕਿੰਨਿਆਂ ਦੀ ਮੌਤ ਹੋਈ? ਇੱਕ ਜਣੇ ਦੀ ਹੈ?
ਹਾਂਜੀ, ਇੱਕ ਜਣੇ।
ਤੁਹਾਨੂੰ ਵੀ ਸੱਟਾਂ ਨੇ?
ਹਾਂਜੀ, ਮੈਨੂੰ ਲੱਗੀ।
ਕੌਣ ਫਿਰ ਹਸਪਤਾਲ ਕੌਣ ਲੈ ਕੇ ਆਇਆ ਉੱਥੋਂ?
ਹਸਪਤਾਲ ਤਾਂ ਅਸੀਂ ਆਪ ਹੀ ਆਏ ਹਾਂ ਜੀ।
ਅੱਛਾ, ਐਂਬੂਲੈਂਸ ਨਹੀਂ ਪਹੁੰਚੀ?
ਉਹ ਪੁਲਿਸ ਐਂਬੂਲੈਂਸ ਗੱਡੀ 'ਚ ਪਾਇਆ ਸੀ ਉਹ ਜਿਹੜੇ ਮੁੰਡੇ ਦੀ ਡੈਥ ਹੋਈ ਆ, ਤੇ ਬਾਕੀ ਅਸੀਂ ਉਹ ਉਹਨਾਂ ਨਾਲ ਆਏ ਸੀਗੇ, ਪੁਲਿਸ ਵਾਲਿਆਂ ਨਾਲ ਗੱਡੀ।
ਹਾਂ, ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂਜੀ।
ਹਾਂਜੀ, ਮੌਕੇ ਤੇ।
ਉਹਦਾ ਕੀ ਨਾਂ ਸੀਗਾ?
ਮਨਜੀਤ ਸਿੰਘ, ਸੁਨੀਲ ਸਿੰਘ, ਹਰਪ੍ਰੀਤ ਸਿੰਘ।
ਤੁਹਾਡਾ ਕੀ ਨਾਂ ਹੈ? ਇੱਕ ਹੋਰ ਸੀਗਾ, ਉਹ ਕੌਣ ਹੈ? ਤਿੰਨੋਂ ਕੀ ਰਿਸ਼ਤਾ ਕੀ ਹੈ ਤੁਹਾਡਾ?
ਇਹ ਦੋਨੋਂ ਮੇਰੇ ਮਾਮੇ ਦੇ ਮੁੰਡੇ ਸੀ।
ਤੇ ਉਹ ਅਹ, ਕਹਿੰਦੇ ਨੇ ਵਿਆਹ ਵੀ ਹੋਣੇ ਹੋਇਆ ਹੈਗਾ।
ਹਾਂਜੀ, ਪੰਦਰਾਂ ਕੁ ਦਿਨ ਹੋਏ ਆ ਵਿਆਹ ਨੂੰ।
ਅੱਛਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।